ਇੱਕ ਪਿੰਡ ਵਿੱਚ ਇੱਕ ਬਜ਼ੁਰਗ ਆਦਮੀ ਰਹਿੰਦਾ ਸੀ। ਉਹ ਆਪਣੇ ਮੁੰਡੇ ਤੋਂ ਬਹੁਤ ਪਰੇਸ਼ਾਨ ਸੀ ਕਿਉਂਕਿ ਉਹਦਾ ਮੁੰਡਾ ਕੋਈ ਕੰਮ ਨਹੀਂ ਕਰਦਾ ਸੀ ਤੇ ਉਹ ਹਮੇਸ਼ਾ ਵਿਹਲਾ ਹੀ ਰਹਿੰਦਾ ਸੀ। ਇੱਕ ਵਾਰ ਉਹ ਬਜ਼ੁਰਗ ਆਦਮੀ ਨੇ ਆਪਣੇ ਮੁੰਡੇ ਨੂੰ ਸਬਕ ਸਿਖਾਉਣ ਬਾਰੇ ਸੋਚਿਆ। ਉਹਨੇ ਸੋਚਿਆ, ਕਿਉਂ ਨਾ ਅੱਜ ਮੈਂ ਆਪਣੇ ਮੁੰਡੇ ਨੂੰ ਸਮੇਂ ਦੀ ਕੀਮਤ ਬਾਰੇ ਦੱਸਾਂ। ਉਹਨੇ ਆਪਣੇ ਮੁੰਡੇ ਨੂੰ ਆਵਾਜ਼ ਮਾਰੀ ਤੇ ਉਹਨੇ ਕਿਹਾ ਕਿ ਜਾ, ਜਾ ਕੇ ਅਲਮਾਰੀ ਚੋਂ ਘੜੀ ਲੈ ਕੇ ਆ। ਮੁੰਡਾ ਇਦਾਂ ਹੀ ਕਰਦਾ ਹੈ, ਜਾਂਦਾ ਹੈ, ਘੜੀ ਲੈ ਕੇ ਆਉਂਦਾ ਹੈ ਤੇ ਪੁੱਛਦਾ ਹੈ, ਹਾਂਜੀ ਪਿਤਾ ਜੀ, ਦੱਸੋ। ਤੇ ਉਹ ਬਜ਼ੁਰਗ ਆਦਮੀ ਆਪਣੇ ਮੁੰਡੇ ਨੂੰ ਕਹਿੰਦਾ ਹੈ, ਜਾ ਆ ਘੜੀ ਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾ ਤੇ ਸਾਰਿਆਂ ਤੋਂ ਇਸ ਦੀ ਕੀਮਤ ਪੁੱਛ ਕੇ ਆ। ਤੇ ਮੁੰਡਾ ਕੁਝ ਇੰਜ ਹੀ ਕਰਦਾ ਹੈ, ਪਿਤਾ ਦੇ ਕਹੇ ਤੇ ਸਾਰੇ ਬਾਜ਼ਾਰ ਵਿੱਚ ਜਾਂਦਾ ਹੈ ਤੇ ਵੱਖ-ਵੱਖ ਲੋਕਾਂ ਤੋਂ ਅਲੱਗ-ਅਲੱਗ ਥਾਵਾਂ ਤੇ ਜਾ ਕੇ ਘੜੀ ਦੀ ਕੀਮਤ ਪੁੱਛਦਾ ਹੈ। ਕੋਈ ਉਸ ਨੂੰ ਘੜੀ ਦੀ ਕੀਮਤ 100 ਰੁਪਏ ਦੱਸਦਾ ਹੈ, ਕੋਈ 200 ਰੁਪਏ, ਕੋਈ 500 ਤੇ ਕੋਈ 800। ਇੰਨੇ 'ਚ ਹੀ ਮੁੰਡਾ ਘਰੇ ਆ ਜਾਂਦਾ ਤੇ ਆਪਣੇ ਪਿਤਾ ਜੀ ਨੂੰ ਕਹਿੰਦਾ ਹੈ ਕਿ ਮੈਂ ਸਾਰੇ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਪੁੱਛ ਆਇਆ, ਪਰ ਹਰੇਕ ਨੇ ਮੈਨੂੰ ਇਸ ਘੜੀ ਦੀ ਕੀਮਤ ਅਲੱਗ-ਅਲੱਗ ਦੱਸੀ। ਕਿਸੇ ਨੇ 100 ਦੱਸੀ, ਕਿਸੇ ਨੇ 200 ਤੇ ਕਿਸੇ ਨੇ 800। ਪਿਤਾ ਸੁਣਦਾ ਤੇ ਉਹਨੂੰ ਕਹਿੰਦਾ, ਚੱਲ ਠੀਕ ਹੈ, ਜਾ ਘੜੀ ਨੂੰ ਜਾ ਕੇ ਅਲਮਾਰੀ 'ਚ ਰੱਖ ਦੇ। ਅਗਲੀ ਸਵੇਰ ਉਹ ਬਜ਼ੁਰਗ ਆਦਮੀ ਫਿਰ ਆਪਣੇ ਮੁੰਡੇ ਨੂੰ ਆਵਾਜ਼ ਮਾਰਦਾ ਤੇ ਕਹਿੰਦਾ, ਜਾ ਅਲਮਾਰੀ 'ਚੋਂ ਉਹੀ ਘੜੀ ਦੁਬਾਰਾ ਲੈ ਕੇ ਆ। ਤੇ ਮੁੰਡਾ ਇੰਜ ਹੀ ਕਰਦਾ, ਫਿਰ ਦੁਬਾਰਾ ਘੜੀ ਲਿਆਂਦਾ ਤੇ ਕਹਿੰਦਾ, ਦੱਸੋ ਪਿਤਾ ਜੀ। ਤੇ ਉਹ ਬਜ਼ੁਰਗ ਆਦਮੀ ਆਪਣੇ ਮੁੰਡੇ ਨੂੰ ਕਹਿੰਦਾ, ਜਾ ਇਸ ਵਾਰ ਤੂੰ ਘੜੀ ਦੇ ਅੰਦਰ ਜਿਹੜਾ ਸਮਾਂ ਚੱਲ ਰਿਹਾ ਉਸ ਦੀ ਕੀਮਤ ਪੁੱਛ ਕੇ ਆ। ਮੁੰਡਾ ਕੁਝ ਇੰਜ ਹੀ ਕਰਦਾ, ਬਾਜ਼ਾਰ ਜਾਂਦਾ ਹੈ ਤੇ ਵੱਖ-ਵੱਖ ਲੋਕਾਂ ਤੋਂ ਸਮੇਂ ਦੀ ਕੀਮਤ ਨੂੰ ਪੁੱਛਣਾ ਸਟਾਰਟ ਕਰ, ਪਰ ਲੋਕੀ ਉਸ ਤੇ ਹੱਸਦੇ ਨੇ। ਲੋਕੀ ਕਹਿੰਦੇ ਨੇ ਕਿ ਕੱਲ ਇਹ ਘੜੀ ਦੀ ਕੀਮਤ ਪੁੱਛ ਰਿਹਾ ਸੀ ਤੇ ਅੱਜ ਇਹ ਸਮੇਂ ਦੀ ਕੀਮਤ ਪੁੱਛ ਰਿਹਾ। ਕੋਈ ਉਸ ਨੂੰ ਠੀਕ ਤਰ੍ਹਾਂ ਜਵਾਬ ਨਹੀਂ ਦਿੰਦਾ। ਘੁੰਮਦੇ ਘੁਮਾਉਂਦੇ ਉਹ ਇੱਕ ਪੁਰਾਣੇ ਬਜ਼ੁਰਗ ਆਦਮੀ ਕੋਲ ਪਹੁੰਚਦਾ ਹੈ ਤੇ ਉਹਨਾਂ ਨੂੰ ਸਮੇਂ ਦੀ ਕੀਮਤ ਪੁੱਛਦਾ ਹੈ। ਬਜ਼ੁਰਗ ਆਦਮੀ ਬੜਾ ਵਿਅਸਤ ਹੁੰਦਾ ਹੈ, ਪਰ ਫਿਰ ਵੀ ਉਹ ਸਮਾਂ ਕੱਢਦਾ ਹੈ ਤੇ ਉਸ ਦੀ ਗੱਲ ਸੁਣਦਾ ਹੈ। ਤੇ ਬਜ਼ੁਰਗ ਆਦਮੀ ਸਮਝ ਚੁੱਕਾ ਹੈ ਕਿ ਮੁੰਡਾ ਕੀ ਚਾਹੁੰਦਾ ਹੈ। ਉਹ ਆਪਣਾ ਸਮਾਂ ਕੱਢਦਾ ਹੈ ਤੇ ਉਸ ਦੀ ਸਾਰੀ ਗੱਲ ਸੁਣਦਾ ਹੈ ਤੇ ਉਸ ਨੂੰ ਦੱਸਦਾ ਹੈ, ਪੁੱਤਰ, ਸਮੇਂ ਦੀ ਕੋਈ ਕੀਮਤ ਨਹੀਂ। ਸਮਾਂ ਇੰਨਾ ਕੁ ਬਹੁਮੁੱਲਿਆ ਵਾ ਕਿ ਜੇਕਰ ਤੂੰ ਇਸ ਨੂੰ ਕਰੋੜਾਂ ਰੁਪਏ ਨਾਲ ਵੀ ਖਰੀਦਣਾ ਚਾਹਵੇਂ ਤਾਂ ਤੂੰ ਇਸ ਦਾ ਇੱਕ ਸੈਕਿੰਡ ਵੀ ਨਹੀਂ ਖਰੀਦ ਸਕਦਾ। ਸਮੇਂ ਦੀਆਂ ਦੋ ਆਦਤਾਂ ਨੇ, ਇੱਕ ਬੁਰੀ, ਇੱਕ ਚੰਗੀ। ਬੁਰੀ ਆਦਤ ਇਹਦੀ ਇਹ ਹੈ ਕਿ ਇਹ ਜਲਦੀ ਗੁਜ਼ਰ ਜਾਂਦਾ ਹੈ ਤੇ ਚੰਗੀ ਆਦਤ ਇਹਦੀ ਇਹ ਹੈ ਕਿ ਅਸੀਂ ਇਹਨੂੰ ਕਿਹੜੇ ਪਲਾਂ ਦੇ ਵਿੱਚ ਗੁਜ਼ਾਰਦੇ ਹਾਂ। ਅਮੀਰ ਤੇ ਗਰੀਬ ਕੋਲ ਦੋਹਾਂ ਕੋਲ 24 ਹੀ ਘੰਟੇ ਹੁੰਦੇ ਨੇ, ਪਰ ਮਾਇਨੇ ਇਹ ਰੱਖਦਾ ਹੈ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਗੁਜ਼ਾਰ ਰਹੇ ਹੋ। ਇਹ ਗੱਲ ਸੁਣ ਕੇ ਮੁੰਡੇ ਨੂੰ ਕੁਝ ਮਹਿਸੂਸ ਹੋਇਆ। ਉਹਨੂੰ ਸਮਝ ਆਈ ਕਿ ਉਹ ਸਮੇਂ ਨੂੰ ਬਰਬਾਦ ਕਰ ਰਿਹਾ। ਉਹ ਆਪਣੇ ਪਿਤਾ ਕੋਲ ਜਾਂਦਾ ਹੈ ਤੇ ਸਾਰੀ ਘਟਨਾ ਬਾਰੇ ਦੱਸਦਾ ਹੈ। ਹੁਣ ਉਸ ਮੁੰਡੇ ਦੀ ਜ਼ਿੰਦਗੀ ਬਦਲ ਚੁੱਕੀ ਹੈ। ਤਾਂ ਦੋਸਤੋ, ਇਸ ਕਹਾਣੀ ਤੋਂ ਅਸੀਂ ਇਹ ਸਿੱਖਿਆ ਲੈ ਸਕਦੇ ਹਾਂ ਕਿ ਅਸੀਂ ਸਮੇਂ ਨੂੰ ਰੱਖ ਨਹੀਂ ਸਕਦੇ, ਪਰ ਸਪੈਂਡ ਕਰ ਸਕਦੇ ਹਾਂ। ਪਰ ਜੇਕਰ ਅਸੀਂ ਸਮੇਂ ਨੂੰ ਇੱਕ ਵਾਰੀ ਗਵਾ ਤਾ ਤਾਂ ਇਹ ਦੁਬਾਰਾ ਹਾਸਲ ਨਹੀਂ ਹੋਣਾ। ਜੇਕਰ ਤੁਹਾਨੂੰ ਵੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਸਾਨੂੰ ਕਮੈਂਟਾਂ ਵਿੱਚ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।